ਅਸਲ ਵਿੱਚ ਲੋਕਾਂ ਨੂੰ ਸਮਝ ਆਊਗੀ ਜ਼ਿੰਦਗੀ ਜਿਉਣ ਦੀ, ਹਨਾ। ਫਿਲਮਾਂ ਬਹੁਤ ਆਉਂਦੀਆਂ ਨੇ, ਸਾਰੀਆਂ ਕੁਛ ਨਾ ਕੁਛ ਸਿਖਾਉਣ ਵਾਸਤੇ, ਕੁਛ ਨਾ ਕੁਛ ਸਮਝਾਉਣ ਵਾਸਤੇ ਹੁੰਦੀਆਂ ਨੇ। ਹੱਥ ਆਪਣੇ ਨਾਲ ਵਾਹ ਗਿਆ ਫੱਟੀ ਤੇ ਕੋਂਕਾ, ਉੱਚਾ ਦਰ ਬਾਬੇ ਨਾਨਕ ਦਾ, ਲੜ ਲੱਗ ਕੇ ਹੋ ਜੋ ਪਾ, ਉੱਚਾ ਦਰ ਬਾਬੇ ਨਾਨਕ ਦਾ। ਆਪਣੇ ਪਰਿਵਾਰਾਂ ਨਾਲ, ਬੱਚਿਆਂ ਨਾਲ ਐਸੀਆਂ ਫਿਲਮਾਂ ਆਪਣੇ ਬੱਚਿਆਂ ਨੂੰ ਦਿਖਾਓ ਤਾਂ ਜੋ ਉਹਨਾਂ ਦੇ ਜੀਵਨ 'ਤੇ ਇਹਨਾਂ ਫਿਲਮਾਂ ਦਾ ਬਹੁਤ ਵੱਡਾ ਅਸਰ ਹੁੰਦਾ ਹੈ। ਜਿੰਨਾ ਐਕਟ ਇਹਨਾਂ ਦਾ ਵਧੀਆ ਹੈ, ਓਨਾ ਸੁਰੀਲਾ ਗਾਉਂਦੇ ਵੀ ਨੇ ਇਹ।
ਜਿਹੜਾ ਕੁੱਲ ਦੁਨੀਆ ਨੂੰ ਤਾਰ ਗਿਆ,
ਜਿਹੜਾ ਸੱਚ ਦਾ ਹੋਕਾ ਮਾਰ ਗਿਆ।
ਉੱਚਾ ਦਰ ਬਾਬੇ ਨਾਨਕ ਦਾ। ਇਹਨਾਂ ਦਿਨਾਂ ਦੇ ਵਿੱਚ ਫਿਲਮ ਇੱਕ ਰਿਲੀਜ਼ ਹੋਈ ਹੈ, ਜਿਸ ਦੇ ਵਿੱਚ ਬਾਬਾ ਗੁਲਾਬ ਸਿੰਘ ਹੋਰਾਂ ਦਾ ਇੱਕ ਗੀਤ ਨਜ਼ਰ ਆਇਆ, ਉਹਨਾਂ ਦੀ ਆਵਾਜ਼ ਨਜ਼ਰ ਆਈ। ਤਾਂ ਕਿਤੇ ਨਾ ਕਿਤੇ ਉਹਨਾਂ ਦਾ ਪ੍ਰਚਾਰ ਪ੍ਰਸਾਰ ਸੁਣਨ ਦੇ ਲਈ ਸੰਗਤ ਤਰਸਦੀ ਹੈ, ਤਾਂ ਹੁਣ ਫਿਲਮਾਂ ਦੇ ਵਿੱਚ ਵੀ ਨਜ਼ਰ ਆ ਰਹੇ ਨੇ। ਉਹਨਾਂ ਦਾ ਕੀ ਕੁਛ ਹੈਗਾ, ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਨੇ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਮੈਨੂੰ ਪਹਿਲਾਂ ਤਾਂ ਇਹ ਦੱਸੋ, ਪਹਿਲਾਂ ਧਾਰਮਿਕ ਗੀਤ ਬਹੁਤ ਸਾਰੇ ਆ ਚੁੱਕੇ ਨੇ ਹਨਾ, ਤੇ ਲਗਾਤਾਰ ਦੀਵਾਨ ਸੰਗਤ ਤਰਸਦੀ ਹੈ ਸੁਣਨ ਨੂੰ, ਤੇ ਹੁਣ ਫਿਰ ਫਿਲਮਾਂ ਦੇ ਵਿੱਚ ਐਂਟਰੀ, ਉੱਥੇ ਫਿਰ ਗੀਤ ਆ ਰਿਹਾ ਹੈ ਧਾਰਮਿਕ, ਉਹ ਵੀ ਗੀਤ ਕਿਹੜਾ ਹੈ ਤੇ ਕਿਹੜੀ ਫਿਲਮ ਦੇ ਵਿੱਚ, ਜਿਵੇਂ ਮੈਂ ਸ਼ੁਰੂ ਦੇ ਵਿੱਚ ਦੱਸਿਆ ਉੱਚਾ ਦਰ ਨਾਨਕ ਦਾ, ਕਿਵੇਂ ਸਬੱਬ ਬਣਿਆ ਤੁਹਾਡਾ ਇੱਧਰ ਜੁੜਨ?
Harby Sangha ਸਾਹਿਬ ਆਪਣੇ ਬਹੁਤ ਪਿਆਰੇ ਮਿੱਤਰ ਨੇ ਹਨਾ, ਤੇ ਉਹਨਾਂ ਨੂੰ ਮੈਂ ਇੱਕ ਦਿਨ ਇੱਥੇ ਐਲ ਏ ਸਟੂਡੀਓ 'ਚ ਮਿਲਣ ਗਿਆ ਸੀਗਾ, ਤੇ ਵੀਰ ਤਰਨਜੀਤ ਸਿੰਘ ਹੋਣੀ ਡਾਇਰੈਕਟਰ ਨੇ ਇਹਦੇ, ਕੈਨੇਡਾ ਤੋਂ ਨੇ ਉਹ, ਹੈ ਇੱਧਰ ਦੇ ਜੰਪਲ ਨੇ ਆਪਣੇ ਪੰਜਾਬ ਤੋਂ।
ਅੱਛਾ।
ਉਹ ਕਹਿੰਦੇ ਬਾਬਾ ਜੀ ਤੁਹਾਡੀ ਆਵਾਜ਼ ਚਾਹੀਦੀ ਹੈ ਵੀ ਤੁਸੀਂ ਇਹ ਗੀਤ ਗਾ ਦਿਓ ਹਨਾ, ਵੀ ਅਸੀਂ ਇੱਕ ਇੱਦਾਂ ਉੱਚਾ ਦਰ ਬਾਬੇ ਨਾਨਕ ਦਾ ਇੱਦਾਂ ਸਟੋਰੀ ਘੜ ਰਹੇ ਹਾਂ ਬਹੁਤ ਸੋਹਣੀ।
ਹੂੰ।
ਜਦੋਂ ਉਹਨਾਂ ਨੇ ਸਟੋਰੀ ਸੁਣਾਈ ਤੇ ਮੇਰੇ ਦਿਲ ਨੂੰ ਲੱਗੀ, ਮੈਂ ਕਿਹਾ ਕੋਈ ਨਹੀਂ ਆਪਾਂ ਗਾਉਂਦੇ ਹਾਂ।
ਅੱਛਾ।
ਉਹ ਗੀਤ ਜਦੋਂ ਗਾਇਆ ਤੇ ਬਣਿਆ ਬਹੁਤ ਸੋਹਣਾ।
ਹੂੰ।
ਉਹਨਾਂ ਨੇ ਫਿਰ ਫਿਲਮ ਦੇ ਵਿੱਚ ਰੱਖ ਲਿਆ ਬੜੇ ਸੋਹਣੇ ਤਰੀਕੇ ਨਾਲ। ਤੁਸੀਂ ਦੇਖੋਗੇ ਤੇ ਬਹੁਤ ਆਨੰਦ ਬਣੂਗਾ, ਬੜੀ ਬੜਾ ਆਨੰਦ ਬਣੂਗਾ ਤੇ ਬੜੀ ਕਿਰਪਾ ਗੁਰੂ ਸਾਹਿਬ ਜੀ ਨੇ ਕਰੀ ਆ। ਅਸਲ ਵਿੱਚ ਲੋਕਾਂ ਨੂੰ ਸਮਝ ਆਊਗੀ ਜ਼ਿੰਦਗੀ ਜਿਉਣ ਦੀ, ਹਨਾ। ਫਿਲਮਾਂ ਬਹੁਤ ਆਉਂਦੀਆਂ ਨੇ, ਸਾਰੀਆਂ ਕੁਛ ਨਾ ਕੁਛ ਸਿਖਾਉਣ ਵਾਸਤੇ, ਕੁਛ ਨਾ ਕੁਛ ਸਮਝਾਉਣ ਵਾਸਤੇ ਹੁੰਦੀਆਂ ਨੇ।
ਹੂੰ।
ਸੋ ਸੰਘਾ ਸਾਹਿਬ ਆਈ ਗਏ। ਸੰਘਾ ਸਾਹਿਬ ਆ ਜਾਓ।
ਆਜੋ ਆਜੋ, ਸੰਘਾ ਸਾਹਿਬ ਨੇ ਬੁਲਾਉਣਾ।
ਨਹੀਂ ਨਹੀਂ ਆ ਜਾਓ, ਆ ਜਾਓ, ਕੋਈ ਨਹੀਂ।
ਆਨੰਦ ਕਰੋ ਨਾ ਮਹਾਰਾਜ,
ਨਹੀਂ
ਸੰਘਾ ਸਾਹਿਬ ਵੀ ਆਈ ਗਏ ਨੇ, ਤੇ ਜੇਕਰ ਇਹਨਾਂ ਦੀ ਉਮਰ ਵਾਹਵਾ ਲੰਮੀ ਹੈ ਮੈਨੂੰ ਲੱਗਦਾ।
ਸੰਘਾ ਸੰਘਾ ਸਾਹਿਬ
ਕਿਰਪਾ ਤਾਂ ਹੁਣ ਹੋਈ ਹੈ ਨਾ। ਨਾ ਮਹਾਰਾਜ, ਆਹ ਤਾਂ ਜਿੱਥੇ ਅਕਾਲ ਦੀ ਫੌਜ ਪਹੁੰਚ ਜਾਏ
ਤੁਹਾਡੀ
ਤੁਸੀਂ ਪਹੁੰਚੇ, ਮੈਂ ਮੈਂ ਭਾਈ ਸਾਹਿਬ ਜੀ ਨੂੰ ਕਹਿ ਰਿਹਾ, ਮੈਂ ਕਿਹਾ ਵਾਹਵਾ ਹੀ ਲੰਬੀ ਉਮਰ ਹੈ, ਮੈਂ ਕਿਹਾ ਤੁਸੀਂ ਯਾਦ ਕੀਤਾ ਮਿੰਟਾਂ 'ਚ ਆ ਗਏ।
ਉਹ ਤਾਂ ਮਹਾਰਾਜ ਸਿਰੇ ਲੱਗ ਜਾਣੀ ਗੱਲ। ਮੈਂ ਬਾਬਾ ਜੀ ਤੇ ਆਹ ਦੇਖੋ, ਮੈਂ ਬਹਿ ਗਿਆ ਬਾਬਾ ਜੀ, ਦੇਖੋ ਗੱਲ ਕਿਆ ਬਾਤ ਹੈ। ਹੋਰ
ਮੈਂ ਕਿਹਾ ਵਾਹਵਾ ਹੀ ਲੰਬੀ ਉਮਰ ਹੈ, ਮੈਂ ਕਿਹਾ ਬਾਬਾ ਜੀ ਹੁਣੀ ਯਾਦ ਕਰ ਰਹੇ ਸੀਗੇ ਵੀ ਸੰਘਾ ਸਾਹਿਬ ਨੇ।
ਤੁਹਾਡੀ ਤੁਹਾਡਾ ਨਾਂ ਲੈ ਹੀ ਰਹੇ ਇਹ ਕਹਿੰਦੇ ਫਿਲਮ 'ਚ ਕਿਵੇਂ
ਬਾਬਾ ਜੀ ਤਾਂ ਹਮੇਸ਼ਾ ਇਹਨਾਂ ਦੇ ਕਰਕੇ ਤਾਂ ਹੈਗਾ ਭਰਾਵਾ।
ਇਹ ਤਾਂ ਬਹੁਤ ਕਮਾਲ ਦੀ ਹਸਤੀ ਆ। ਸੋ ਅੱਜ ਅਸੀਂ ਲੱਕੀ ਆ ਕਿ ਸਾਡੀ ਫਿਲਮ ਦੇਖਣ ਆਏ ਆ, ਕਿਉਂਕਿ ਬਾਬਾ ਜੀ ਦਾ ਵਿੱਚ ਬਹੁਤ ਵਧੀਆ ਜਿਹੜਾ ਟਾਈਟਲ Song ਆ ਉਹ ਬਾਬਾ ਜੀ ਨੇ ਗਾਇਆ, ਉੱਚਾ ਦਰ ਬਾਬੇ ਨਾਨਕ ਦਾ। ਕੋਸ਼ਿਸ਼ ਤਾਂ ਅਸੀਂ ਵੀ ਕੀਤੀ ਆ, ਚਲੋ ਕਦੇ ਜੇ ਹਨਾ ਤੇ ਮਹਾਰਾਜ ਦੀ ਕਿਰਪਾ ਕਰਨੇ।
ਹਾਂਜੀ, ਇਹ ਕਹਿੰਦੇ ਇਹ ਕਹਿੰਦੇ ਸਬੱਬ ਕਿਵੇਂ ਬਣਿਆ?
ਤੇ ਬਾਕੀ ਆ ਜਾਓ ਬਈ ਸਾਰੇ ਦੇਖੋ। ਤੇ
ਸਬਾਬਾ, ਹਾਂ ਉਹ ਵੀ ਸਵਾਲ ਸੀਗਾ, ਕਿਵੇਂ ਬਾਬਾ ਜੀ ਨੂੰ ਤੁਸੀਂ ਆਪਣੇ ਨਾਲ ਖਿੱਚ ਲਿਆ, ਕਿ ਐਡੀ ਖਿੱਚ ਸੀਗੀ ਤੁ- ਤੁਹਾਡੇ ਨਾਲ ਜੁੜ?
ਨਹੀਂ ਨਹੀਂ ਇਹਨਾਂ ਨੇ ਖਿੱਚਿਆ ਭਰਾਵਾ, ਇਹ ਗੁ- ਇਹਨਾਂ ਦੇ ਗੁਰਬਾਣੀ ਕੰਠ ਆ, ਇਹ ਹਮੇਸ਼ਾ ਹੀ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਦੇ ਨੇ, ਲੋਕਾਂ ਨੂੰ ਜਾਗਰੂਕ ਕਰਦੇ ਨੇ।
ਅੱਛਾ, ਪਹਿਲਾਂ ਤੁਹਾਨੂੰ ਖਿੱਚਿਆ।
ਸੋ ਇਹਨਾਂ ਦੇ ਵਿੱਚ ਖਿੱਚਿਆ ਬਾਜੀ, ਚੁੰਬਕ ਇਹ ਆ, ਮੈਂ ਤਾਂ ਲੋਹਾ ਹੀ ਆ ਹਨਾ, ਕਿਉਂਕਿ
ਨਾ ਨਾ
ਚੰਬੜ ਗਿਆ ਨਾਲ।
ਹਾਂ ਬਸ ਲੋ- ਜਿੱਧਰ ਚੁੰਬਕ ਹੁੰਦਾ ਨਾ ਲੋਹਾ।
ਨਹੀਂ, ਇਹ ਅਸਲ 'ਚ ਜਿੰਨਾ ਐਕਟ ਇਹਨਾਂ ਦਾ ਵਧੀਆ ਹੈ, ਓਨਾ ਸੁਰੀਲਾ ਗਾਉਂਦੇ ਵੀ ਨੇ ਇਹ।
ਹੂੰ ਹਾਂ, ਉਹ ਤਾਂ ਸੁਣਿਆ ਹੋਇਆ ਬਿਲਕੁਲ
ਹਾਂ, ਬਹੁਤ ਹਾਂ ਬਹੁਤ ਸੁਰੀਲਾ ਗਾਉਂਦੇ ਆ। ਸੋ ਸਾਰੇ ਮਹਾਂਪੁਰਸ਼ ਤੁਸੀਂ ਦੇਖ ਸਕਦੇ ਹੋ, ਬਾਬਾ ਭੁਪਿੰਦਰ ਸਿੰਘ ਜੀ, ਬਾਬਾ ਗੁਰਜੰਟ ਸਿੰਘ ਜੀ ਤੇ ਸਤਿਕਾਰਯੋਗ ਬਾਬਾ ਰਣਜੀਤ ਸਿੰਘ ਜੀ, ਬਾਬਾ ਕੁਲਵਿੰਦਰ ਸਿੰਘ ਜੀ, ਬਾਬਾ ਨਿਰਮਲ ਸਿੰਘ ਜੀ, ਸਾਰੇ ਸਤਿਪੁਰਸ਼ ਅੱਜ ਇੱਥੇ ਅਸੀਸਾਂ ਦੇਣ ਪਹੁੰਚੇ ਨੇ।
ਜੀ।
ਵੀਰ ਤਰਨਜੀਤ ਸਿੰਘ ਹੋਣੀ, ਉਹਨਾਂ ਨੇ ਬਹੁਤ ਸੋਹਣਾ ਉੱਦਮ ਕੀਤਾ। ਸੋ ਸਾਰੀ ਪੰਜਾਬ ਦੀ ਆਡੀਅੰਸ ਨੂੰ ਬੇਨਤੀ ਕਰਦੇ ਹਾਂ ਆਪਾਂ, ਆਪਣੇ ਪਰਿਵਾਰਾਂ ਨਾਲ, ਬੱਚਿਆਂ ਨਾਲ ਐਸੀਆਂ ਫਿਲਮਾਂ ਆਪਣੇ ਬੱਚਿਆਂ ਨੂੰ ਦਿਖਾਓ ਤਾਂ ਜੋ ਉਹਨਾਂ ਦੇ ਜੀਵਨ 'ਤੇ ਇਹਨਾਂ ਫਿਲਮਾਂ ਦਾ ਬਹੁਤ ਵੱਡਾ ਅਸਰ ਹੁੰਦਾ ਹੈ। ਸਤਿਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਮਿਹਰ ਕਰਨ ਤੁਹਾਨੂੰ ਸਾਰਿਆਂ ਨੂੰ, ਸੰਘਾ ਸਾਹਿਬ ਨੂੰ, ਤਰਨਜੀਤ ਸਿੰਘ ਹੋਣਾ ਨੂੰ ਬਹੁਤ ਬਹੁਤ ਵਧਾਈਆਂ ਫਿਲਮ ਦੀਆਂ।
ਅੱਛਾ, ਮੈਂ ਇਹ ਐਂਡ ਫਿਰ ਕਰਾਂਗਾ, ਪਹਿਲਾਂ ਮੈਂ ਗੀਤ ਲੈਣਾ ਚਾਹਾਂਗਾ। ਤੁਸੀਂ ਸੰਗਤ ਵੀ ਜਿਹੜੀ ਆਪਣੇ ਨਾਲ ਜੁੜੀ ਹੋਈ ਆ, ਉਹ ਤੁਸੀਂ ਇਕੱਠੇ, ਕਿਉਂਕਿ ਸੰਘਾ ਸਾਹਿਬ ਵੀ ਗਾਉਂਦੇ ਨੇ ਤੇ ਤੁਸੀਂ ਵੀ ਗਾਉਂਦੇ ਹੋ, ਤੇ ਜ਼ਰੂਰ ਦੋ ਬੋਲ।
ਨਹੀਂ ਮੈਂ ਤਾਂ ਸ਼ੁਰੂ ਤੋਂ ਸ਼ੁਰੂ ਤੋਂ ਇਹੀ ਕਰਨਗੇ ਬਾਬੇ, ਕਰ ਦਿਓ ਕੋਈ ਗੱਲ ਨਹੀਂ।
ਇਹ ਸੰਘਾ ਸਾਹਿਬ ਤੁਸੀਂ ਕਰੋ ਨਾ।
ਨਹੀਂ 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 ਨਹੀਂ, ਦੱਸੋ
ਮੈਨੂੰ ਯਾਦ ਨਹੀਂ ਤਾਂ ਮੈਂ ਗਾ ਦਿੰਦਾ ਸੀ।
ਅੱਛਾ ਤੁਹਾਡੇ ਤੋਂ ਗਵਾ ਲਈਏ।
ਚਲੋ ਕਰੋ ਸ਼ੁਰੂ।
ਆਉਂਦੀ ਸੀਗੀਆਂ ਨਾ। ਜਿਹੜਾ ਕੁੱਲ ਦੁਨੀਆ ਨੂੰ ਤਾਰ ਗਿਆ,
ਮੈਂ ਜਿਹੜਾ ਕੁੱਲ ਦੁਨੀਆ ਨੂੰ ਤਾਰ ਗਿਆ,
ਜਿਹੜਾ ਸੱਚ ਦਾ ਹੋਕਾ ਮਾਰ ਗਿਆ,
ਜਿਹੜਾ ਸੱਚ ਦਾ ਹੋਕਾ ਮਾਰ ਗਿਆ,
ਹੱਥ ਆਪਣੇ ਨਾਲ ਵਾਹ ਗਿਆ ਫੱਟੀ ਤੇ ਕੋਂਕਾ,
ਏ ਕੁੰਕਾ ਦਰ ਬਾਬੇ ਨਾਨਕ ਦਾ,
ਉੱਚਾ ਦਰ ਬਾਬੇ ਨਾਨਕ ਦਾ, ਲੜ ਲੱਗ ਕੇ ਹੋ ਜੋ ਪਾਰ, ਉੱਚਾ ਦਰ ਬਾਬੇ।
ਉੱਚਾ ਦਰ ਬਾਬੇ ਨਾਨਕ ਦਾ।
ਕੀ ਬਾਤ ਹੈ
ਇਹ ਤਾਂ ਬਹੁਤ ਸੋਹਣਾ ਗੁਰੂ ਸਾਹਿਬ ਦੀ ਮਿਹਰ ਨਾਲ ਇਹ ਗੀਤ ਹੋਇਆ ਤੇ ਤੁਸੀਂ ਸਾਰਿਆਂ ਨੇ ਆਨੰਦ ਲੈਣਾ ਇਸ ਮੂਵੀ ਦਾ। ਜਿੰਨੇ ਮਹਾਂਪੁਰਸ਼ ਸੀਗੇ ਅਸੀਸਾਂ ਲੈਣ ਵਾਸਤੇ ਸਾਰੇ ਸਤਿਪੁਰਸ਼ ਸੱਦੇ ਆ ਤੇ ਆਪ ਮੁਹਾਰੇ ਚੱਲ ਕੇ ਬੜੀ ਦੂਰੋਂ ਦੂਰੋਂ ਸਤਿਪੁਰਸ਼ ਆਏ ਆ। ਸੋ ਤੁਸੀਂ ਵੀ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ, ਧੰਨਵਾਦ ਤੁਸੀਂ ਸਮਾਂ ਦਿੱਤਾ। ਸੰਘਾ ਸਾਹਿਬ ਦਾ ਵੀ ਧੰਨਵਾਦ। ਸੰਘਾ ਸਾਹਿਬ, ਸੁਨੇਹਾ ਜਾਂਦੇ, ਕਿਉਂਕਿ ਫਿਲਮ।
ਬਸ ਸੁਨੇਹਾ ਇਹ ਹੈ ਕਿ ਦੇਖੋ ਸੁਨੇਹਾ ਇੱਕੋ ਹੀ, ਮੈਂ ਬਹੁਤੀਆਂ ਨਹੀਂ ਗੱਲਾਂ ਕਰਨੀਆਂ, ਬਾਬਾ ਜੀ ਨੇ ਦੱਸ ਹੀ ਦਿੱਤਾ। ਫਿਲਮ ਸਾਡੀ ਬਹੁਤ ਵਧੀਆ ਢੰਗ ਨਾਲ ਬਣੀ ਆ। ਸੋ ਕਈ ਔਕੜਾਂ ਆਈਆਂ, ਉਹਨਾਂ ਉਹ ਔਕੜਾਂ ਨੂੰ ਦੂਰ ਕਰਨ ਲਈ ਬਾਬਾ ਨਾਨਕ ਨੇ ਆਪ ਹੀ ਬਾਂਹ ਫੜ ਕੇ ਤਰਨਵੀਰ ਨੂੰ ਅੱਗੇ ਕੀਤਾ ਤੇ ਉਹਨਾਂ ਨੇ ਸਾਰੇ ਕਲਾਕਾਰਾਂ ਤੋਂ ਵਧੀਆ ਕੰਮ ਕਰਵਾਇਆ। ਤੇ ਬਾਕੀ ਮਹਾਰਾਜ ਦੀ ਕਿਰਪਾ ਆ ਕਿ ਅਸੀਂ ਤਰਨ ਬਾਬੇ ਨਾਨਕ ਵਿੱਚ ਬਹੁਤ ਜ਼ਿਆਦਾ ਵਿਸ਼ਵਾਸ ਕਰਦਾ, ਗੁਰੂ ਗ੍ਰੰਥ ਸਾਹਿਬ ਵਿੱਚ ਬਹੁਤ ਜ਼ਿਆਦਾ ਉਹਦੀ ਲੀਨਤਾ ਆ, ਉਹਦਾ ਉਹਦਾ ਮਨ ਉੱਥੇ ਟਿਕਿਆ। ਮੈਂ ਕਿਹਾ ਮੈਂ ਕਿਹਾ ਯਾਰ ਭਾਜੀ ਆਪਣੀ ਪ੍ਰਮੋਸ਼ਨ ਨਹੀਂ। ਕਹਿੰਦਾ ਨਹੀਂ, ਬਾਬਾ ਨਾਨਕ ਜੋ ਕਰੇਗਾ ਖੈਰਾਂ ਹੀ ਹੋਣਗੀਆਂ। ਸੋ ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਬਾਈ, ਇਹ ਫਿਲਮ ਇੱਕ ਬਹੁਤ ਪਰਿਵਾਰਕ ਆ। ਦੇਖੋ, ਇਹ ਫਿਲਮ ਉਹ ਆ, ਜੇ ਸਾਡੇ ਕੋਲ ਪੰਜ ਰੁਪਈਏ ਹੈਗੇ ਆ ਨਾ, ਅਸੀਂ ਪੰਜਾਂ ਦਾ ਮਜ਼ਾ ਨਹੀਂ ਲੈਂਦੇ, ਅਸੀਂ ਸੋਚਦੇ ਹਾਂ ਵੀ ਸਾਨੂੰ ਕੋਈ ਕਰੋੜ ਕਿੱਦਾਂ ਆਉਣਾ। ਠੀਕ ਹੈ, ਇਹ ਦੂ ਜਿਹੜੀ ਦੌੜ ਵਿੱਚ ਅਸੀਂ ਲੱਗੇ ਆ ਉਹ ਸਾਡੀ ਦੌੜ ਨਹੀਂ। ਐਕਚੁਅਲੀ ਜਿਹੜੀ ਦੌੜ ਆ ਉਹ ਹੈਗੀ ਆ ਵੀ ਪਰਿਵਾਰਾਂ ਦੇ ਵਿੱਚ ਰਲ ਕੇ ਰਹੋ, ਦਹਾਂ ਨੌਂ ਦੀ ਕਿਰਤ ਕਰੋ, ਕਿਸੇ ਦਾ ਮਾੜਾ ਨਾ ਕਰੋ। ਤੇ ਬਸ ਇਹ ਗੁਰਬਾਣੀ ਇਹ ਸਾਨੂੰ ਮੈਸੇਜ ਦਿੰਦੀ ਆ। ਸ਼ੁਰੂ ਤੋਂ ਹੀ ਗੁਰਬਾਣੀ ਸਾਨੂੰ ਸਿਖਾਉਂਦੀ ਆਈ ਆ। ਅਕਾਲ ਪੁਰਖ ਨੇ ਹਮੇਸ਼ਾ ਹੀ ਸਾਨੂੰ ਆਸ਼ੀਰਵਾਦ ਦਿੱਤਾ ਵੀ ਚੰਗੇ ਬਣੋ, ਚੰਗਾ ਸੁਣੋ। ਸੋ ਇਹ ਇੱਕ ਬਹੁਤ ਹੀ ਵਧੀਆ ਬਾਬੇ ਨਾਨਕ ਦੇ ਉੱਪਰ, ਮਤਲਬ ਕਿ ਬਾਬੇ ਨਾਨਕ ਦਾ ਨਾਂ ਆ ਉੱਚਾ ਦਰ ਬਾਬੇ ਨਾਨਕ ਦਾ, ਪਰ ਇਹ ਬਹੁਤ ਹੀ ਵੱਡੀ ਫਿਲਮ ਆ, ਪਰਿਵਾਰਾਂ ਨੂੰ ਜੋੜੇਗੀ। ਸੋ ਮੇਰੀ ਸਾਰਿਆਂ ਨੂੰ ਬੇਨਤੀ ਆ ਕਿ ਬੱਚਿਆਂ ਨੂੰ ਨਾਲ ਲੈ ਕੇ, ਪਰਿਵਾਰਾਂ ਦੇ ਸਮੇਤ ਬਜ਼ੁਰਗਾਂ ਨੂੰ ਲੈ ਕੇ ਜਾਓ ਤੇ ਉੱਚਾ ਦਰ ਬਾਬੇ ਦੇ ਨਾਨਕ ਦਾ ਫਿਲਮ ਜ਼ਰੂਰ ਦੇਖ ਕੇ ਆਓ ਤੇ ਆਪੋ ਆਪਣੇ ਵਿਊ ਜ਼ਰੂਰ ਦਿਓ। ਤੇ ਜੇ ਚੰਗੀ ਲੱਗੀ ਤਾਂ ਛੋਟਾ ਜਿਹਾ ਕਲਿੱਪ ਪਾ ਕੇ ਆਪਣੇ ਫੇਸਬੁੱਕ ਤੇ, ਇੰਸਟਾ ਤੇ, YouTube ਤੇ, ਜਿੱਥੇ ਵੀ ਤੁਹਾਡਾ ਕੋਈ ਚੈਨਲ ਚੱਲਦਾ ਤੇ ਕਿਰਪਾ ਕਰਿਓ। ਤੇ ਬਾਕੀ ਚੜ੍ਹਦੀ ਕਲਾ 'ਚ ਰਹੋ ਤੇ ਬਾਕੀ ਮਹਾਰਾਜ ਸੱਚੇ ਪਾਤਸ਼ਾਹ ਦੇਖਦੇ ਆ ਜੀ।
ਜੀ, ਬਹੁਤ ਸ਼ੁਕਰੀਆ।
Thank you.
ਤਾਂ ਉੱਚਾ ਦਰ ਬਾਬੇ ਨਾਨਕ ਦੀ ਫਿਲਮ ਜੋ ਅੱਜ ਰਿਲੀਜ਼ ਹੋ ਜਾਏਗੀ ਸਿਨੇਮਾ ਘਰਾਂ ਦੇ ਵਿੱਚ, ਤੁਸੀਂ ਨੇੜੇ ਤੇੜੇ ਜਾ ਕੇ ਦੇਖ ਸਕਦੇ ਹੋ। ਬਾਬਾ ਗੁਲਾਬ ਸਿੰਘ ਹੋਰਾਂ ਦੀ ਜਿਹੜੀ ਆਵਾਜ਼ ਹੈ ਉਹ ਤੁਸੀਂ ਸੁਣੀ ਲਈ ਹੈ ਤੇ ਉਹ ਫਿਲਮ ਦੇ ਵਿੱਚ ਵੀ ਰੌਣਕਾਂ ਲੱਗਣਗੀਆਂ ਤੇ ਦਰਸ਼ਨ ਹੋਣਗੇ ਵੱਡੀਆਂ ਵੱਡੀਆਂ ਰੂਹਾਂ ਦੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ, ਕਿਉਂਕਿ ਸੰਘਾ ਸਾਹਿਬ ਨੇ ਕਹਿ ਦਿੱਤਾ ਕਲਿੱਪਾਂ ਪਾ ਦਿਓ ਤੇ ਸ਼ੇਅਰ ਆਪਣੇ ਪੇਜ ਤੇ ਕਰਨਗੇ, ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ। ਕੈਮਰਾ ਸਹਿਯੋਗ ਸੀ ਜਗਮੀਤ, ਧੰਨਵਾਦ।